ਵੀਰ ਸਿੰਘ ਤੁਹਾਡੇ ਤੇ ਪਹਿਲਾ ਸਵਾਲ ਕੀਤਾ ਜਾਂਦਾ ਹੈ ਕਿ ਤੁਸੀਂ ਅਕਾਲੀ ਸਰਕਾਰ ਤੇ ਰਹਿੰਦਿਆ ਪੰਥਕ ਮੁੱਦਿਆਂ ਜਿਹਨਾਂ ਕਾਰਨ ਹਜ਼ਾਰਾਂ ਸ਼ਹੀਦیاں ਹੋਈਆਂ ਉਹਨਾਂ ਨੂੰ ਵਿਸਾਰਨ ਦਾ ਤੁਸੀਂ ਇਹ ਗੁਨਾ ਕੀਤਾ ਕਿ ਨਹੀਂ ਕੀਤਾ ਹਾਂ ਜਾਂ ਨਾ ਹਾਂ ਜਵਾਬ ਦਿਓ ਹਾਂਜੀ ਇਹ ਤੇ ਦੂਜਾ ਸਵਾਲ ਤੁਹਾਡੇ ਕੋਲ ਹੈ ਬਹੁਤ ਭੁੱਲਾ ਹੋਇਆ ਆਦਤਨ ਪੜੀ ਪਾਰਟੀ ਵਿੱਚ ਜੋ ਪੁੱਛਿਆ ਜਾਏ ਜੋ ਪੁੱਛਿਆ ਜਾਏ ਉਹਦਾ ਹਾਂ ਜਾਂ ਨਾ ਵਿੱਚ ਜਵਾਬ ਦੇ ਜਾਓ ਸਵਾਲ ਮੈਂ ਪੜ ਰਿਹਾ ਹਾਂ ਸੰਕਤੇ ਸਮਝ ਵਿੱਚ ਆ ਰਿਹਾ ਤੁਸੀਂ ਹਾਂ ਜਾਂ ਨਾ ਦਾ ਜਵਾਬ ਦੇ ਜਾਓ ਦੂਜਾ ਸਵਾਲ ਤੁਹਾਡੇ ਤੇ ਇਹ ਹੈ ਕਿ ਬੇਗੁਨਾਹ ਸਿੱਖਾਂ ਦਾ ਕੋਹ ਕੋਹ ਕੇ ਕਤਲ ਕਰਨ ਵਾਲੇ ਜਾਨਮ ਅਫਸਰਾਂ ਨੂੰ ਤਰੱਕੀਆਂ ਦੇਣੀਆਂ ਉਹਨਾਂ ਦੇ ਪਰਿਵਾਰਾਂ ਨੂੰ ਟਿਕਟਾਂ ਦੇਣੀਆਂ ਤੁਸੀਂ ਇਹ ਗੁਨਾਹ ਕੀਤਾ ਕਿ ਨਹੀਂ ਹਾਂਜੀ ਇਹਜਾ ਸਵਾਲ ਹੈ ਸਿੱਖੇ ਤੇ ਸਿੱਖਾਂ ਦਾ ਦੁਸ਼ਮਣ ਸੌਦਾ ਸਾਧ ਜੇਸ ਵਿਰੋਧ ਜੋ ਦਰਜ ਕੇਸ ਸੀ ਉਹਨੂੰ ਵਾਪਸ ਕਰਾਉਣ ਦਾ ਗੁਨਾਹ ਕੀਤਾ ਕਿ ਨਹੀਂ ਸਾਬ ਦੇ ਦੌਰਾਨ ਸੁਣਾ ਹੋਈਆਂ ਤੁਸੀਂ ਇਹ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਉਹਦਾ ਜਵਾਬ ਹਾਂ ਜਾਂ ਨਾ ਵਿੱਚ ਦੇ ਦਿਓ ਕੀ ਹਾਂਜੀ ਚੌਥਾ ਸਵਾਲ ਤੁਹਾਡੇ ਤੇ ਹੈ ਕਿ ਸੌਦਾ ਸਾਧ ਨੂੰ ਬਵਾਥੇ ਦਿਵਾਉਣੇ ਉਵੇਂ ਬੇਨਾਕ ਜਿਹੇ ਮੰਗਰ ਤੋਂ ਜਿਵੇਂ ਤੁਸੀਂ ਜੱਥੇਦਾਰਾਂ ਨੂੰ ਆਪਰੇ ਹੈਸ਼ ਤੇ ਚੰਡੀਗੜ੍ਹ ਬੁਲਾਇਆ ਜੋ ਸਟੇਟਮੈਂਟ ਆ ਵੀ ਦੇ ਔਰ ਸੰਗਤ ਦੇ ਵਿੱਚ ਚਰਚਾ ਵੀ ਹੈ ਔਰ ਉੱਥੇ ਉਹਨਾਂ ਨੂੰ ਕੋਈ ਚਿੱਠੀ ਦੇਣੀ ਕਿ ਸਰਸੇ ਵਾਲੇ ਸਾਧੂ ਨੂੰ ਮਾਫ ਕਰ ਦਿਓ ਉਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਸਭ ਆਇਆ ਨਾ ਸਰਕਾਰਾਂ ਦੇ ਦਰਮਿਆਨ ਬਹੁਤ ਉਲਝਣ ਹੋਈ ਹੈ ਮੈਂ ਐਸਐਸਕੇ ਬਰ ਬਖਸ਼ੀ ਤੋਂ ਸਵਾਲ ਸਾਧ ਨੂੰ ਆਪਣੇ ਘਰ ਦੇ ਜਥੇਦਾਰਾਂ ਨੂੰ ਬੁਲਾ ਕੇ ਮੁਆਫੀ ਦੇਣ ਬਾਰੇ ਕੀ ਹੈ ਜਾਂ ਨਹੀਂ ਕਿਹਾ ਇਸ ਸਵਾਲ ਨੇ ਬੜੀ ਹਵਾ ਹੀ ਨਾਲ ਜਵਾਬ ਦਿਓ ਤੁਸੀਂ ਆਪਣੇ ਰਿਕੈਸਟ ਤੇ ਤਤਪਾ ਸਾਹਿਬ ਦੇ ਜਥੇਦਾਰਾਂ ਨੂੰ ਬੁਲਾ ਕੇ ਸਵਦਾ ਸਾਧ ਨੂੰ ਦੇਣਾ ਮੰਨ ਕੇ ਮੁਆਫੀ ਦੇਣ ਬਾਰੇ ਕੀ ਹੈ ਜਾਂ ਨਹੀਂ ਕਿਹਾ ਤੇ ਹਾਂ ਜਾਂ ਨਾ ਕਹੋ ਇਸੇ ਤਰ੍ਹਾਂ ਤਰਫੜਦਾ ਤੁਸੀਂ ਗੁਰੂ ਦੀ ਹਜ਼ੂਰੀ ਵਿੱਚ ਨਿਰਾਖੋ ਭਾਰ ਮੁਕਤ ਹੋ ਜਾਓਗੇ ਮਨ ਕਰਕੇ ਵੀ ਭਾਰ ਮੁਕਤ ਹੋ ਜਾਓਗੇ ਸੰਗਤ ਦੇ ਵਿੱਚ ਵੀ ਪਰ ਗੁਰੂ ਦੇਦਰ ਪਰ ਵਿੱਚ ਵੀ ਬਖਸ਼ੇ ਜਾਓਗੇ ਤੁਹਾਡੀ ਸਰਕਾਰ ਵੇਲੇ ਗੁਰੂ ਬ੍ਰਹਸੱਜ ਜੀ ਮਹਾਰਾਜ ਦੇ ਸਰੂਪ ਜਿਹੜਾ ਸਨ ਉਹ ਚੋਰੀ ਹੋਏ ਕੰਧਾਂ ਦੇ ਉੱਤੇ ਪੋਸਟਰ ਲਾਏ ਗਏ ਵੰਗਾਰਿਆ ਗਿਆ ਸਿਖਾਉਣਾ ਗੰਦੀਆਂ ਗਾੜਾਂ ਉਹਦਾ ਪੋਸਟਰ ਉੱਤੇ ਲਿਖਿਆ ਗਿਆ ਉਸੇ ਉਹਨਾਂ ਚੋਰੀ ਕਰਨ ਵਾਲਿਆਂ ਨੂੰ ਲੱਭਣ ਵਿੱਚ ناکਾਮ ਰਹੇ ਜਾਂ ਤੁਸੀਂ ਲੱਭਿਆ ਨਹੀਂ ਉਸ ਤੋਂ ਬਾਅਦ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੇ ਅੰਗ ਕਾੜ ਕੇ ਤੇ ਗਲੀਆਂ ਦੇ ਵਿੱਚ ਖਿਲਾਰੇ ਗਏ ਔਰ ਤੁਸੀਂ ਉਹਨਾਂ ਗੁਸ਼ਤਾਂ ਦੀ ਉਸਤ ਬਣਾਏ ਕੀਤੀ ਉਹ ਤਾਂ ਪਰ ਔਰ ਉਸ ਤੋਂ ਬਾਅਦ ਜਿਹੜਾ ਬਹੁਤਾਂ ਦਾ ਬਹਿਮਲ ਕਰਾਂ ਜਾਂ ਕੋਟਪੁਰਾ ਜਾ ਕੇ ਸੰਗਤਾਂ ਮੁਹਾਰੇ ਇਕੱਠੀਆਂ ਹੋ ਕੇ ਬੈਠੀਆਂ ਉਥੇ ਦੋ ਸਿੱਖ ਤੁਸੀਂ ਗੋਲੀਆਂ ਮਾਰ ਕੇ ਹੁੰਦੇ ਇਹ ਤੁਹਾਡੀ ਸਰਕਾਰ ਵળે ਹੋਇਆ ਇਹ ਘਰਾ ਤੁਸੀਂ ਮੰਨਦੇ ਹੋ ਕਿ ਨਹੀਂ ਹੋਇਆ ਜੀ ਕੋਈ ਜਿਹੜੇ ਤੁਸੀਂ ਸ਼ਰਾਬ ਵਾਲੇ ਕਮੇਟੀ ਨੂੰ ਕਹਿ ਕੇ ਜੇ ਸਬਤਾਂ ਸਾਡੇ ਮੁਆਫੀਬਾਰ ਹੋਣ ਦਾ ਫੈਸਲਾ ਸੀ ਉਹ ਨੂੰ ਸਹੀ ਖਹਿਰਾਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ ਗੁਰੂ ਕੇ ਘੋਰਕ ਦੇ ਪੈਸੇ ਦੀ ਦੁਰਵਰਤੋਂ ਕੀਤੀ ਗਈ ਇਹ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਜਿਹੜੇ ਸ਼੍ਰੋਮਣਿਕ ਕਮੇਟੀ ਕੋਲ ਗੌਰਤ ਦੇ ਪੈਸਿਆਂ ਦੀ ਗੁਰਵਤੋਂ ਕਰਵਾਈ ਗਈ ਔਰ ਆਪਣੀ ਵਿਵਾਈ ਹੋਈ ਉਹ ਆਪੀ ਨੂੰ ਸਹੀ ਤਰ੍ਹਾਂਉਣ ਵਾਸਤੇ ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤੇ ਗਏ ਹੋ ਤੁਸੀਂ ਗੁਨਾਹ ਕੀਤਾ ਹਾਂਜੀ